ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਆਪਾਂ ਅੱਜ ਜੋ ਦੋ ਕੱਟੀਆਂ ਦੀ ਗੱਲ ਕਰਾਂਗੇ, ਇੱਕ ਨੰਬਰ ਤੇ ਹੈਗੀ M416 ਦੀ, ਜੋ ਵਿਚਾਲੇ ਖੜੀ ਆ ਉਹ ਹੈਗੀ ਦੂਜੇ ਨੰਬਰ ਤੇ, ਉਹ ਹੈਗੀ ਬਰਾਟ ਦੀ। ਜੋ ਕਿ ਪਹਿਲੇ ਨੰਬਰ ਤੇ ਕੱਟੀ ਦਾ ਜਿਹੜੀ ਮਾਂ ਦਾ ਦੁੱਧ 19 ਲੀਟਰ, ਉਮਰ 24 ਮਹੀਨੇ, ਸਾਰੀ ਜੈਡ ਬਲੈਕ ਹੈ। ਜੋ ਦੂਜੇ ਨੰਬਰ ਤੇ ਵਿਚਾਲੇ ਖੜੀ ਆ, ਉਹਦੀ ਮਾਂ ਦਾ ਦੁੱਧ 20 ਲੀਟਰ ਹੈ, ਉਮਰ 15 ਮਹੀਨੇ ਹੈ। ਸੋ ਇਹਦੀ ਮਾਂ ਦੀ ਪੂੰਛ ਵੀ ਥੋੜ੍ਹੀ ਜ਼ਿਆਦਾ ਵਾਈਟ ਸੀ, ਇਸ ਕਰਕੇ ਆ, ਪਰ ਇਹ ਵੀ ਪੂਰੇ ਰਿਕਾਰਡ ਦੀ ਹੈ, ਬਰਾਟ ਦੀ ਹੈ ਤੇ ਮਾਂ ਦੀ ਫੋਟੋ ਵੀ ਨਾਲ ਲੱਗੀ ਹੋਈ ਵੀਡੀਓ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਸੋ ਕੱਲਾ ਕੱਲਾ ਥਣ ਹੈਗਾ, ਠੀਕ ਹੈ ਜੀ। ਉਮਰ ਬਹੁਤ ਘੱਟ ਹੈ ਔਰ ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਔਰ body structure, leg score proper ਵਧੀਆ, ਦੁੱਧ ਨਾਲ ਪਲੀ ਹੋਈ ਕੱਟੀ ਆ। ਸੋ ਦੋਨਾਂ ਦੀ ਉਮਰ ਦੇ ਹਿਸਾਬ ਨਾਲ ਬਹੁਤ ਵਧੀਆ ਹਾਈਟ ਹੈ, ਰਿੰਗ ਸਿੰਗ ਦੀਆਂ ਓਕੇ ਨੇ। ਸੋ ਕਿਸੇ ਵੀਰ ਨੇ ਇਹ ਲੈਣੀਆਂ ਹੋਣ, ਪਿੰਡ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ। ਸੋ ਭਰਾਵਾਂ ਦਾ ਬਰੀਡ ਤੇ ਕੰਮ ਹੈ। ਸੋ ਕਿਸੇ ਨੂੰ ਬਰੀਡ ਵਾਲੀਆਂ ਵਧੀਆ ਬਲੱਡ ਲਾਈਨ ਦੀਆਂ ਕੱਟੀਆਂ ਚਾਹੀਦੀਆਂ ਨੇ ਤਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਸਾਰੇ ਤਰ੍ਹਾਂ ਦੀ ਜ਼ਿੰਮੇਵਾਰੀ ਹੋਊਗੀ। ਸੋ ਵੱਡੀ ਜਿਹੜੀ ਕੱਟੀ ਆ ਉਹ AI ਦੇ ਹੁਣ ਕਾਬਲ ਆ, ਠੀਕ ਹੈ ਜੀ, ਤੇ ਇੱਕ ਹੀਟ ਮਿਸ ਆ ਉਹਦੀ। ਜੋ ਦੂਜੀ ਹੈ ਉਹ ਹਜੇ ਕੋਈ ਉਹਦੀ ਹੀਟ 'ਚ ਨਹੀਂ ਆਈ ਕਿਉਂਕਿ ਉਮਰ ਬਹੁਤ ਛੋਟੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।